ਗੋਇੰਦਵਾਲ ਦੀ ਧਰਤੀ ਜੀ ਸੁਰਗਾਂ ਤੋਂ ਨਿਆਰੀ ਏ, ਜਿੱਥੇ ਪ੍ਰਗਟ ਹੋ ਗਈ ਰੱਬੀ ਰੂਹ ਪਿਆਰੀ ਏ, ਜਿੱਥੇ ਪ੍ਰਗਟ ਹੋ ਗਈ ਰੱਬੀ ਰੂਹ ਪਿਆਰੀ ਏ।
ਮਾਂ ਭਾਨੀ ਦੀ ਗੋਦੀ ਰੱਬ ਨੇ ਭਾਗ ਲਗਾਏ ਨੇ, ਗੋਇੰਦਵਾਲ ਅਵਤਾਰ ਧਾਰ ਪੰਜਵੇਂ ਗੁਰ ਆਏ ਨੇ, ਗੋਇੰਦਵਾਲ ਅਵਤਾਰ ਧਾਰ ਗੁਰੂ ਅਰਜਨ ਆਏ ਨੇ।
ਗੋਇੰਦਵਾਲ ਦੀ ਧਰਤੀ ਜੀ ਸੁਰਗਾਂ ਤੋਂ ਨਿਆਰੀ ਏ, ਜਿੱਥੇ ਪ੍ਰਗਟ ਹੋ ਗਈ ਰੱਬੀ ਰੂਹ ਪਿਆਰੀ ਏ, ਜਿੱਥੇ ਪ੍ਰਗਟ ਹੋ ਗਈ ਰੱਬੀ ਰੂਹ ਪਿਆਰੀ ਏ।
ਮਾਂ ਭਾਨੀ ਦੀ ਗੋਦੀ ਰੱਬ ਨੇ ਭਾਗ ਲਗਾਏ ਨੇ, ਗੋਇੰਦਵਾਲ ਅਵਤਾਰ ਧਾਰ ਗੁਰੂ ਪੰਜਵੇਂ ਆਏ ਨੇ, ਗੋਇੰਦਵਾਲ ਅਵਤਾਰ ਧਾਰ ਗੁਰੂ ਅਰਜਨ ਆਏ ਨੇ।
ਹਾਂ, ਚੌਥੇ ਗੁਰ ਦੇ ਮਹਿਲੀ ਹੋ ਗਈ ਜੀ ਰੁਸ਼ਨਾਈ ਏ, ਰੂਪ ਬਾਲ ਦਾ ਤਾਰ ਆ ਗਈ ਜੋਤ ਇਲਾਹੀ ਏ, ਰੂਪ ਬਾਲ ਦਾ ਤਾਰ ਆ ਗਈ ਜੋਤ ਇਲਾਹੀ ਏ।
ਦੇਵਤਿਆਂ ਨੇ ਖੁਸ਼ੀਆਂ ਦੇ ਵਿੱਚ ਫੁੱਲ ਬਰਸਾਏ ਨੇ, ਗੋਇੰਦਵਾਲ ਅਵਤਾਰ ਧਾਰ ਗੁਰੂ ਅਰਜਨ ਆਏ ਨੇ, ਗੋਇੰਦਵਾਲ ਅਵਤਾਰ ਧਾਰ ਪੰਜਵੇਂ ਗੁਰ ਆਏ ਨੇ।
ਹਾਂ, ਪੰਦਰਾਂ ਸੌ ਤਰੇਹਠ ਈਸਵੀ ਭਾਗਾਂ ਵਾਲੀ ਏ, ਸੋਲਾਂ ਸੌ ਵੀ ਸੰਮਤ ਵਰਤੀ ਖੇਡ ਨਰਾਲੀ ਏ, ਸੋਲਾਂ ਸੌ ਵੀ ਸੰਮਤ ਵਰਤੀ ਖੇਡ ਨਰਾਲੀ ਏ।
ਸੁਦੀ ਵਿਸਾਖ ਦੀ ਸਤਵੀਂ ਕਣਕਾਂ ਰੰਗ ਵਟਾਏ ਨੇ ਜੀ, ਕਣਕਾਂ ਰੰਗ ਵਟਾਏ ਨੇ, ਗੋਇੰਦਵਾਲ ਅਵਤਾਰ ਧਾਰ ਗੁਰੂ ਪੰਜਵੇਂ ਆਏ ਨੇ, ਗੋਇੰਦਵਾਲ ਅਵਤਾਰ ਧਾਰ ਗੁਰੂ ਅਰਜਨ ਆਏ ਨੇ।
ਹਾਂ, ਜਗਮਗ ਜਗਮਗ ਕਰਦਾ, ਜਗਮਗ ਜਗਮਗ ਕਰਦਾ, ਜਗਮਗ ਜਗਮਗ ਕਰਦਾ ਚਿਹਰਾ ਡਲਕਾਂ ਮਾਰੇ ਦੀ। ਹਾਂ, ਦਰਸ਼ਨ ਕਰਦਾ ਜਿਹੜਾ ਜਾਂਦਾ ਉਹ ਬਲਿਹਾਰੇ ਦੀ, ਦਰਸ਼ਨ ਕਰਦਾ ਜਿਹੜਾ ਜਾਂਦਾ ਉਹ ਬਲਿਹਾਰੇ ਦੀ।
ਰਲ ਮਿਲ ਪਰੀਆਂ ਖੁਸ਼ੀਆਂ ਵਾਲੇ ਗੀਤ ਸੁਣਾਏ ਨੇ, ਗੋਇੰਦਵਾਲ ਅਵਤਾਰ ਧਾਰ ਗੁਰੂ ਅਰਜਨ ਆਏ ਨੇ, ਗੋਇੰਦਵਾਲ ਅਵਤਾਰ ਧਾਰ ਪੰਜਵੇਂ ਗੁਰ ਆਏ ਨੇ।
ਹਾਂ, ਦੁਇਤਾ ਬਾਣੀ ਬਹੁਤਾ ਤੀਜੇ ਗੁਰ ਫਰਮਾਉਂਦੇ ਨੇ, ਹਾਂ ਮਨਸਾ ਦੇਵੀ ਜੀ ਵੀ ਫੁੱਲੇ ਨਹੀਂ ਸਮਾਉਂਦੇ ਨੇ, ਮਨਸਾ ਦੇਵੀ ਜੀ ਵੀ ਫੁੱਲੇ ਨਹੀਂ ਸਮਾਉਂਦੇ ਨੇ।
ਮਾਸੀ ਦਾਨੀ ਨੇ ਵੀ ਲੱਖ ਲੱਖ ਸ਼ੁਕਰ ਮਨਾਏ ਨੇ, ਗੋਇੰਦਵਾਲ ਅਵਤਾਰ ਧਾਰ ਗੁਰੂ ਪੰਜਵੇਂ ਆਏ ਨੇ। ਗੋਇੰਦਵਾਲ ਅਵਤਾਰ ਧਾਰ ਗੁਰੂ ਅਰਜਨ ਆਏ ਨੇ।
ਹਰੀਦਾਸ ਬਾਬੇ ਦੀ ਬੰਸ ਵੀ ਸਫਲੀ ਜਾਪੇ ਜੀ, ਪੁੱਤਾਂ ਦੇ ਵਿੱਚ ਜਿਉਂਦੇ ਰਹਿੰਦੇ ਸਦਾ ਹੀ ਮਾਪੇ ਜੀ। ਹਾਂ, ਪੁੱਤਾਂ ਦੇ ਵਿੱਚ ਜਿਉਂਦੇ ਰਹਿੰਦੇ ਸਦਾ ਹੀ ਮਾਪੇ ਜੀ।
ਸੋਢੀ ਕੁਲ ਦੇ ਜਿੰਨਾ ਉੱਚੇ ਨਾਂ ਰੁਸ਼ਨਾਏ ਨੇ, ਗੋਇੰਦਵਾਲ ਅਵਤਾਰ ਧਾਰ ਗੁਰੂ ਪੰਜਵੇਂ ਆਏ ਨੇ। ਗੋਇੰਦਵਾਲ ਅਵਤਾਰ ਧਾਰ ਗੁਰੂ ਅਰਜਨ ਆਏ ਨੇ।
ਹਾਂ, ਦੇਣ ਵਧਾਈਆਂ, ਦੇਣ ਵਧਾਈਆਂ, ਦੇਣ ਵਧਾਈਆਂ, ਦੂਰ ਦੂਰ ਤੋਂ ਸੰਗਤਾਂ ਆਈਆਂ ਨੇ। ਭਾਂਤ ਭਾਂਤ ਦੀਆਂ ਰਈਆਂ ਉੱਤੇ ਚੱਲ ਮਠਿਆਈਆਂ ਨੇ। ਭਾਂਤ ਭਾਂਤ ਦੀਆਂ ਰਈਆਂ ਉੱਤੇ ਚੱਲ ਮਠਿਆਈਆਂ ਨੇ।
ਬਾਲ ਰੂਪ ਮਨ ਮੋਹਣੇ ਸਭਨਾ ਦੇ ਮਨ ਭਾਏ ਨੇ, ਗੋਇੰਦਵਾਲ ਅਵਤਾਰ ਧਾਰ ਪੰਜਵੇਂ ਗੁਰ ਆਏ ਨੇ। ਗੋਇੰਦਵਾਲ ਅਵਤਾਰ ਧਾਰ ਗੁਰੂ ਅਰਜਨ ਆਏ ਨੇ।
ਭਵ ਸਾਗਰ ਤੋਂ ਤਾਰਨ ਵਾਲਾ ਗ੍ਰੰਥ ਬਣਾਉਣਾ ਹੈ, ਸਰਤਾਜ ਸ਼ਹੀਦਾਂ ਬਣ ਕੇ ਰਸਤਾ ਨਵਾਂ ਵਿਖਾਉਣਾ ਹੈ। ਸਰਤਾਜ ਸ਼ਹੀਦਾਂ ਬਣ ਕੇ ਰਸਤਾ ਨਵਾਂ ਵਿਖਾਉਣਾ ਹੈ।
ਹਾਂ, ਮਹਿਮੇ ਦੇ ਸੰਦੀਪ ਵਿਚਰਨੀ ਸੀਸ ਨਿਵਾਏ ਨੇ।
ਵਾਹ ਜੀ। ਹਾਂ, ਗੋਇੰਦਵਾਲ ਅਵਤਾਰ ਧਾਰ ਗੁਰੂ ਪੰਜਵੇਂ ਆਏ ਨੇ।
ਮਹਿਮੇ ਦੇ ਸੰਦੀਪ ਵਿਚਰਨੀ ਸੀਸ ਨਵਾਏ ਨੇ ਜੀ, ਚਰਨੀ ਸੀਸ ਨਵਾਏ ਨੇ। ਗੋਇੰਦਵਾਲ ਅਵਤਾਰ ਧਾਰ ਗੁਰੂ ਪੰਜਵੇਂ ਆਏ ਨੇ। ਗੋਇੰਦਵਾਲ ਅਵਤਾਰ ਧਾਰ ਗੁਰੂ ਪੰਜਵੇਂ ਆਏ ਨੇ। ਗੋਇੰਦਵਾਲ ਅਵਤਾਰ ਧਾਰ ਗੁਰੂ ਅਰਜਨ।
ਅਰਜਨ ਆਏ ਨੇ।